ਭਾਜੀ, ਪਿੱਛੇ ਹੋ ਜਾਓ, ਫੋਟੋ ਨਹੀਂ ਆਉਂਦੀ।
ਹੋਰ ਦੱਸੋ।
ਇਸ ਵਿਧਾਨ ਸਭਾ ਹਲਕੇ ਦੇ 157 ਸਕੂਲ, ਉਹਨਾਂ ਨੂੰ ਸਮਾਰਟ ਬਣਾਇਆ। ਸਾਰੇ ਸਕੂਲਾਂ ਵਿੱਚ ਕਮਰੇ ਪੂਰੇ ਕੀਤੇ, ਟੀਚਰ ਪੂਰੇ ਕੀਤੇ, ਡਾਈਟ ਲੈ ਕੇ ਆਏ, ਯੂਨੀਵਰਸਿਟੀ ਲੈ ਕੇ ਆਏ। ਕਹਿੰਦੇ ਨਹੀਂ, ਇਹ ਪਾਰਟੀ ਮਾੜੀ ਹੈ, ਅਸੀਂ ਬਦਲਾਅ ਲੈ ਕੇ ਆਉਣਾ ਹੈ। ਜੇ ਸਰਕਾਰ ਨੇ ਕਿ ਲੋਕ ਨਸ਼ੇ ਤੋਂ ਪਰੇਸ਼ਾਨ ਹੈ, ਲੋਕਾਂ ਦੀ ਦੁੱਖ ਦੀ ਰਗ ਨੱਪੀਏ, ਕਹਿੰਦੇ ਨਸ਼ਾ ਅਸੀਂ ਬੰਦ ਕਰਾਂਗੇ। ਬੜੇ ਲੋਕਾਂ ਦੇ ਘਰਾਂ ਵਿੱਚ ਜਾ ਕੇ ਲਾਈਵ ਹੁੰਦੇ ਨੇ। ਅੱਜ ਜਦੋਂ ਮਾਵਾਂ ਦੇ ਪੁੱਤ ਮਰਦੇ ਐ, ਕਦੇ ਕਿਸੇ ਨੇ ਕਿਸੇ ਦਾ ਅੱਥਰੂ ਪੂੰਝਣ ਦੀ ਵੀ ਕੋਸ਼ਿਸ਼ ਨਹੀਂ ਕੀਤੀ। ਅਸੀਂ ਕਹਿੰਦੇ ਸੀ ਰੁਜ਼ਗਾਰ ਲੈ ਕੇ ਆਉਣਾ ਹੈ, ਅਸੀਂ ਲੋਕਾਂ ਦੀ ਪੜ੍ਹਾਈ ਦਾ ਪ੍ਰਬੰਧ ਕੀਤਾ। ਇਹਨਾਂ ਨੇ ਪੱਟੀ ਦੇ ਭੋਲੇ ਭਾਲੇ ਕਿਸਾਨਾਂ ਨੂੰ ਲੁੱਟਣ ਵਾਸਤੇ 34 ਸ਼ੈਲਰ ਲੈ ਕੇ ਆਂਦੇ।
ਉਹ ਕੋਈ ਜਲਾਲਾਬਾਦ ਵਾਲੇ, ਕੋਈ ਫਾਜ਼ਿਲਕਾ ਵਾਲੇ, ਕੋਈ ਤਲਵੰਡੀ ਭਾਈ ਵਾਲੇ, ਉਹ ਸ਼ੈਲਰ ਲਾ ਕੇ ਐਸਾ ਇਹ ਬਦਲਾਅ ਲਿਆਂਦਾ ਕਿ ਕੋਈ ਕਿਸਾਨ ਨਾ ਛੱਡਿਆ ਜਿਹਨੂੰ ਕੱਟ ਨਾ ਲਾਇਆ। 100-100, 200-200, 300-300 ਰੁਪਈਆ ਕੱਟ। ਕਹਿੰਦੇ ਨਹੀਂ, ਪੁਰਾਣੀ ਰਵਾਇਤੀ ਪਾਰਟੀ ਨਹੀਂ ਚਾਹੀਦੀ, ਅਸੀਂ ਤੁਹਾਨੂੰ ਦੱਸਾਂਗੇ ਕੱਟ ਕਿਵੇਂ ਲੱਗਦਾ ਹੈ। ਛਿੱਲ ਕੇ ਰੱਖ ਦਿੱਤੇ ਲੋਕ। ਯਾਰ, ਮੈਂ ਕਹਿੰਦਾ ਅਸੀਂ ਬਰਦਾਸ਼ਤ ਕਰ ਲਿਆ ਕਿ ਤੁਹਾਡੀ ਬਦਲਾਅ ਵਾਲੀ ਸਰਕਾਰ ਕੋਲੋਂ ਸਟਾਰਮ ਸੀਵਰ ਜਿਹੜਾ ਪੈਂਦਾ ਪੈਂਦਾ ਥਾਣੇ ਲਾਗੇ ਪਹੁੰਚ ਗਿਆ, 10 ਫੁੱਟ ਬਾਕੀ ਰਹਿੰਦਾ ਸੀ, ਤੁਸੀਂ ਨਹੀਂ ਕੰਪਲੀਟ ਕੀਤਾ, ਅਸੀਂ ਬਰਦਾਸ਼ਤ ਕਰ ਗਏ ਵਿੱਚ ਕੋਈ ਗੱਲ ਨਹੀਂ, ਫਿਰ ਸਮਾਂ ਆਏਗਾ, ਕਰਾਂਗੇ। ਤੁਹਾਡੀ ਸਰਕਾਰ ਵੱਲੋਂ ਪੱਟੀ ਸ਼ਹਿਰ ਦੇ ਆਲੇ ਦੁਆਲੇ ਸੁੰਦਰ ਗੇਟ ਬਣਾਉਣੇ ਸ਼ੁਰੂ ਕੀਤੇ। ਇੱਧਰ ਹਰੀਹਰ ਦਵਾਰ ਬਣਾਇਆ, ਇੱਧਰਲੇ ਪਾਸੇ ਭਗਵਾਨ ਵਾਲਮੀਕੀ ਦਵਾਰ ਬਣਾਇਆ, ਉਧਰਲੇ ਪਾਸੇ ਬਾਬਾ ਬਿਧੀ ਚੰਦ ਦਵਾਰ ਬਣਾਇਆ। ਬਾਬਾ ਬਿਧੀ ਚੰਦ ਦਵਾਰ ਬਣਾਇਆ, ਚੋਣ ਜਾਬਤਾ ਲੱਗ ਗਿਆ, ਉਹਦੇ ਉੱਪਰ ਗੁੰਬਦ ਲੱਗਣੇ ਸੀ, ਨਹੀਂ ਲਾ ਸਕੇ ਨਵੀਂ ਸਰਕਾਰ ਵਾਲੇ। ਅਸੀਂ ਕਿਹਾ ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ ਆ। ਇੱਧਰਲੇ ਪਾਸੇ ਕਚਹਿਰੀਆਂ ਲਾਗੇ ਬੀਬੀ ਰਜਨੀ ਦੇ ਨਾਂ ਤੇ ਦਵਾਰ ਬਣਨਾ ਸੀ, ਉਹ ਸਰੀਏ ਖੜੇ ਐ, ਦਵਾਰ ਨਹੀਂ ਬਣਿਆ। ਅਸੀਂ ਕਿਹਾ ਕੋਈ ਗੱਲ ਨਹੀਂ, ਸਰਕਾਰ ਕੋਲੇ ਹੋਰ ਬੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਹਸਪਤਾਲ ਦੇ ਵਿੱਚ ਆਪਰੇਸ਼ਨ ਥੀਏਟਰ ਬੰਦ ਹੋ ਗਿਆ, ਬਲੱਡ ਬੈਂਕ ਬੰਦ ਹੋ ਗਈ, ਆਰਥੋ ਸਰਜਨ ਚਲੇ ਗਏ, ਜਨਰਲ ਸਰਜਨ ਚਲੇ ਗਏ, 20 ਦੇ ਵਿੱਚੋਂ ਚਾਰ ਡਾਕਟਰ ਰਹਿ ਗਏ। ਅਸੀਂ ਕਿਹਾ ਕੋਈ ਗੱਲ ਨਹੀਂ, ਸਰਕਾਰ ਦੀ ਜ਼ਿੰਮੇਵਾਰੀ ਹੋਣੀ ਹੈ, ਫਿਰ ਕਰਨਗੇ। ਪਰ ਯਾਰੋ, ਮੈਂ ਕਹਿੰਦਾ ਸਰਕਾਰ ਕੁਝ ਵੀ ਨਾ ਕਰੇ, ਲੋਕਾਂ ਦੇ ਜਾਨ ਮਾਲ ਦੀ ਰਾਖੀ ਤਾਂ ਕਰੇ ਨਾ। ਅੱਜ ਪੱਟੀ ਵਾਲੇ ਲੋਕਾਂ ਦੀ ਹਾਲਤ ਕੀ ਹੈ? ਕਿਸੇ ਨੂੰ ਕੋਈ ਪਤਾ ਨਹੀਂ ਕਿ ਸ਼ਾਮ ਨੂੰ ਦੁਕਾਨ ਬੰਦ ਕਰਕੇ ਆਇਆ ਹੈ। ਰਾਤ ਨੂੰ ਚੋਰ 2-2, 2.5-2.5 ਘੰਟੇ ਦੁਕਾਨਾਂ ਦੇ ਵਿੱਚ ਵੜ ਕੇ ਲੁੱਟ ਕੇ ਕੁੱਟ ਕੇ ਚਲੇ ਜਾਂਦੇ ਨੇ, ਕੋਈ ਪੁਲਿਸ ਵਾਲਾ ਨਹੀਂ। ਲੋਕਾਂ ਦੇ ਘਰਾਂ ਵਿੱਚ ਵੜ ਕੇ ਲੋਕਾਂ ਨੂੰ ਟਕੂਏ ਮਾਰ-ਮਾਰ ਕੇ ਵੱਢ ਦਿੱਤਾ ਜਾਂਦਾ ਹੈ। ਜੇ ਪੁਲਿਸ ਕੋਲ ਰਿਪੋਰਟ ਕਰਨ ਜਾਂਦਾ ਹੈ, ਉਹ ਕਹਿੰਦੇ ਸਰਦੀਆਂ ਦੇ ਵਿੱਚ ਚੋਰੀਆਂ ਹੁੰਦੀਆਂ ਨੇ, ਇਹ ਰੂਟੀਨ ਦਾ ਮੈਟਰ ਆ। ਕਹਿੰਦੇ ਸਾਡੇ ਕੋਲੇ ਪੁਲਿਸ ਨਹੀਂ। ਜੇ ਕੋਈ ਵਿਚਾਰਾ ਮੋਟਰਸਾਈਕਲ ਲੈ ਕੇ ਕਚਹਿਰੀਆਂ ਵਿੱਚ ਜਾਂਦਾ ਹੈ, ਬਾਹਰ ਪੁਲਿਸ ਦਾ ਨਾਕਾ ਲੱਗਾ ਹੈ, ਅੰਦਰੋਂ ਮੋਟਰਸਾਈਕਲ ਚੋਰੀ ਹੋ ਜਾਂਦਾ ਹੈ, ਕੋਈ ਪੁੱਛ ਪਰਤੀਤ ਨਹੀਂ। ਅੱਜ ਜਿੰਨੇ ਵੀ ਸਾਡੇ ਕਾਰੋਬਾਰੀ ਨੇ, ਉਹਨਾਂ ਨੂੰ ਧਮਕੀਆਂ ਭਰੇ ਟੈਲੀਫੋਨ ਆਉਂਦੇ ਨੇ, ਫਿਰੌਤੀਆਂ ਮੰਗੀਆਂ ਜਾਂਦੀਆਂ ਨੇ। ਜਦੋਂ ਕੋਈ ਪੁਲਿਸ ਕੋਲ ਰਿਪੋਰਟ ਕਰਨ ਜਾਂਦਾ ਹੈ, ਉਹ ਕਹਿੰਦੇ ਲੈ ਦੇ ਕੇ ਗੱਲ ਨਿਬੇੜ ਲਓ, ਇਹ ਬਦਲਾਅ ਆ।
ਅੱਜ ਡਰ ਤੇ ਭੈ ਦਾ ਵਾਤਾਵਰਨ ਸ਼ਹਿਰ ਦੇ ਬੰਦਿਆਂ ਵਿੱਚ ਹੈ। ਮੈਂ ਵੇਖਿਆ ਕਾਲੇ ਦੌਰ ਦੇ ਵਿੱਚ ਵੀ ਜਦੋਂ ਬੜੀ ਵੱਡੀ ਲੜਾਈ ਚੱਲਦੀ ਰਹੀ, ਬੜਾ ਵੱਡਾ ਨਰਸੰਹਾਰ ਹੋਇਆ, ਉਸ ਵੇਲੇ ਵੀ ਪੱਟੀ ਸ਼ਹਿਰ ਦੇ ਲੋਕ ਇਸ ਸ਼ਹਿਰ ਵਿੱਚ ਭਾਈਚਾਰਕ ਸਾਂਝ ਬਣਾ ਕੇ ਬੈਠੇ ਰਹੇ। ਕਿਸੇ ਕਿਸਮ ਦਾ ਕੋਈ ਲੜਾਈ ਝਗੜਾ, ਆਪਣੇ ਘਰਾਂ ਨੂੰ ਛੱਡ ਕੇ ਨਹੀਂ ਸੀ ਗਏ। ਮੈਂ ਬਦਲਾਅ ਵਾਲੀ ਸਰਕਾਰ ਨੂੰ ਕਹਿਣਾ ਚਾਹੁੰਦਾ, ਅੱਜ ਸੋਚ ਕੇ ਵੇਖੋ ਕਿੰਨੇ ਲੋਕ ਪੱਟੀ ਸ਼ਹਿਰ ਦੇ ਵਿੱਚੋਂ, ਮੈਂ ਸਮਝਦਾ ਕਿ ਬੜੀਆਂ ਜਥੇਬੰਦੀਆਂ ਨੇ ਪੱਟੀ ਬੰਦ ਦੀ ਕਾਲ ਦਿੱਤੀ ਹੋਏਗੀ। ਕਿਤੇ 50% ਬੰਦ ਹੋਇਆ, ਕਿਸੇ 70% ਬੰਦ ਹੋਇਆ, 80% ਬੰਦ ਹੋਇਆ, ਪਰ ਐਤਕੀਂ ਬੰਦ ਲੋਕਾਂ ਦਾ ਆਪ ਮੁਹਾਰਾ ਬੰਦ, 100% ਬੰਦ ਹੋਇਆ। 100% ਲੋਕ ਆਪਣੀਆਂ ਦੁਕਾਨਾਂ ਆਪ ਮੁਹਾਰੇ ਬੰਦ ਕਰਕੇ ਥਾਣੇ ਦੇ ਅੱਗੇ ਆਣ ਕੇ ਬਹਿ ਗਏ। ਇਹ ਬਦਲਾਅ ਅਸੀਂ ਚਾਹੁੰਦੇ ਆਪਾਂ? ਜਿਹੜੇ ਲੋਕ ਕਹਿੰਦੇ ਸੀ ਕਿ ਅਸੀਂ ਬਦਲਾਅ ਲੈ ਕੇ ਆਵਾਂਗੇ, ਉਹ ਲੱਭੇ ਕੋਈ ਨਾ। ਯਾਰ, ਉਹ ਕਮਾਲ ਦੀ ਗੱਲ ਹੈ, ਆਹ ਨੀਟੇ ਸ਼ਾਹ ਵਰਗੇ ਲੋਕ ਜਿਹੜੇ ਵਿਚਾਰੇ ਰੱਬ ਨੂੰ ਪਿਆਰੇ ਹੋ ਗਏ, ਜਿਹੜੀ ਪੱਟੀ ਦੇ ਵਿੱਚ ਛੋਟੀ ਮੰਡੀ ਤੇ ਵੱਡੀ ਮੰਡੀ ਹੈ, ਉਹ ਅਸੀਂ ਸਮਝਦੇ ਸੁਰੱਖਿਅਤ ਆ, ਉਹਨਾਂ ਦੇ ਘਰਾਂ ਵਿੱਚ ਵੜ ਕੇ ਚੋਰੀ ਹੋ ਗਈ। ਕਿਹੜੇ ਕਿਹੜੇ ਲੋਕਾਂ ਦੀ ਗੱਲ ਕਰਦੇ ਆ, ਕਿਹਨੂੰ ਕਿਹਨੂੰ ਬਖਸ਼ਿਆ ਗਿਆ? ਕਦੇ ਆਣ ਕੇ ਕਿਸੇ ਦੇ ਅੱਥਰੂ ਪੂੰਝਣ ਦੀ ਕੋਸ਼ਿਸ਼ ਕੀਤੀ ਹੈ? ਪੱਟੀ ਵਿਧਾਨ ਸਭਾ ਹਲਕੇ ਵਿੱਚ ਬਹੁਤ ਸਾਰੇ ਲੋਕ ਰੱਬ ਨੂੰ ਪਿਆਰੇ ਹੋ ਗਏ, ਸਵਰਗਵਾਸ ਹੋ ਗਏ। ਆ ਪਿਛਲੇ ਦਿਨੀਂ ਸਾਡੇ ਹਰੀਕੇ ਦੇ ਵਿੱਚ, ਕੀ ਕਰਾਂਗੇ ਯਾਰੋ, ਫੀਰੀ ਸ਼ਾਹ ਇੱਕ ਬਹੁਤ ਲੰਮੇ ਸਮੇਂ ਤੋਂ ਉੱਥੇ ਆੜ੍ਹਤ ਕਰਦਾ ਸੀ, ਕੋਈ ਦੁਨੀਆ ਦੀ ਤਾਕਤ ਨਹੀਂ ਰੋਕ ਸਕਦੀ ਉਹਨੂੰ। ਇੱਕ ਗੱਲ ਚੇਤੇ ਰੱਖਿਓ, ਜਿਸ ਦਿਨ ਇਸ ਯੂਨੀਵਰਸਿਟੀ ਦੀ ਤਾਮੀਰ ਪੂਰੀ ਹੋ ਗਈ, ਇਹ ਯੂਨੀਵਰਸਿਟੀ ਪੰਜਾਬ ਦੇ ਵਾਸਤੇ ਚਾਨਣ ਮਨਾਰਾ ਬਣੇਗੀ। ਜਿਵੇਂ ਭਾਖੜਾ ਡੈਮ ਤੇ ਰਾਤ ਨੂੰ ਜਾਈਏ, ਦੂਰੋਂ ਦਿਸਦੀਆਂ ਲਾਈਟਾਂ ਜਗਦੀਆਂ, ਉਹ ਭਾਖੜਾ ਡੈਮ ਤੋਂ ਬਿਜਲੀ ਆਉਂਦੀ ਹੈ। ਕਿਸੇ ਵੇਲੇ ਯੂਨੀਵਰਸਿਟੀ ਭਾਖੜਾ ਡੈਮ ਵਾਂਗੂ ਚਮਕੇਗੀ ਤੁਹਾਡੀ ਕੈਰੋਂ ਵਾਲੀ, ਚੇਤੇ ਰੱਖਿਓ। ਇਹ ਤੁਹਾਡਾ ਕਲਿਆਣ ਕਰੇਗੀ। ਆਲੇ ਦੁਆਲੇ ਪੈਲੀਆਂ ਦਾ ਮੁੱਲ 10-10 ਕਰੋੜ ਦਾ ਕਿੱਲਾ ਹੋਏਗਾ। ਉੱਥੇ ਆਲਾ ਦੁਆਲਾ ਇੱਕ ਐਸਾ ਵਿਕਾਸ ਹੋਏਗਾ, ਫੋਰ ਲਾਈਨ ਸੜਕਾਂ ਬਣਨਗੀਆਂ, ਲੋਕ ਦੂਰ ਦੁਰੇਡੇ ਤੋਂ ਆ ਕੇ ਕਿਹਾ ਕਰਨਗੇ, ਕੈਰੋਂ ਪੜ੍ਹਨ ਜਾਣਾ, ਪੱਟੀ ਪੜ੍ਹਨ ਜਾਣਾ ਹੈ। ਮੈਂ ਇਸੇ ਕਰਕੇ ਹੀ ਇਸ ਯੂਨੀਵਰਸਿਟੀ ਦਾ ਬੋਰਡ ਤੁਹਾਡੀ ਦਾਣਾ ਮੰਡੀ ਦੇ ਬਾਹਰ ਲਾਇਆ ਸੀ। ਇਹ ਕੈਰੋਂ ਨਹੀਂ, ਬਲਕਿ ਪੱਟੀ ਵਿਧਾਨ ਸਭਾ ਹਲਕੇ ਦੀ ਸ਼ਾਨ ਹੈ। ਲੋਕ ਕਿਹਾ ਕਰਨਗੇ, ਕੈਰੋਂ ਤੋਂ ਲਾਅ ਕਰਕੇ ਆਏ ਹੈ।
ਲੋਕ ਬਹੁਤ ਦੂਰ ਦੁਰਾਡੇ, ਕੋਈ ਲਖਨਊ ਜਾਂਦਾ ਸੀ, ਕੋਈ ਗੰਗਾ ਨਗਰ ਜਾਂਦਾ ਸੀ। ਪਰ ਯਾਰੋ, ਐਸਾ ਮੌਕਾ ਆਏਗਾ, ਪੱਟੀ ਵਿਧਾਨ ਸਭਾ ਦੀਆਂ ਅੱਜ ਸਾਰੀਆਂ ਸੜਕਾਂ ਟੁੱਟ ਗਈਆਂ, ਸਾਰਾ ਕੁਝ ਬਰਬਾਦ ਹੋ ਗਿਆ, ਸਕੂਲਾਂ ਦੇ ਵਿੱਚ ਮਾਸਟਰ ਘਟ ਗਏ। ਪਰ ਫਿਕਰ ਨਾ ਕਰਿਓ, ਆ ਇੱਕ ਬੂਹ ਦੇ ਵਿੱਚ ਅਸੀਂ ਪਸ਼ੂਆਂ ਦਾ ਨਸਲ ਸੁਧਾਰਨ ਵਾਸਤੇ ਕੇਂਦਰ 20 ਕਰੋੜ ਰੁਪਈਆ ਲਾ ਕੇ ਬਣਾਇਆ ਸੀ। ਉੱਥੇ ਅੱਜ ਸਟਾਫ ਦੀ ਘਾਟ ਹੈ, ਬਿਲਡਿੰਗਾਂ ਦੇ ਨਾਲ ਡੰਗਰਾਂ ਦਾ ਇਲਾਜ ਨਹੀਂ ਹੋ ਸਕਦਾ। ਡੰਗਰਾਂ ਦੇ ਇਲਾਜ ਵਾਸਤੇ ਡੰਗਰਾਂ ਦੇ ਡਾਕਟਰ ਚਾਹੀਦੇ ਨੇ। ਸਰਕਾਰ ਨੇ ਡਾਕਟਰ ਦੇਣੇ ਬੰਦ ਕਰਤੇ। ਮੇਰੇ ਮਨ ਵਿੱਚ ਸੀ ਕਿ ਉਸ ਬੂਹ ਦੇ ਲਾਗੇ, ਪੁਲ ਦੇ ਲਾਗੇ 4.5 ਏਕੜ ਜ਼ਮੀਨ ਦੇ ਕੇ ਉੱਥੇ 20 ਕਰੋੜ ਰੁਪਈਆ ਲਾ ਕੇ ਵੱਡੀਆਂ ਵੱਡੀਆਂ ਲੈਬੋਰਟਰੀਆਂ ਕਾਇਮ ਕੀਤੀਆਂ ਸੀ, ਤਾਂ ਕਿ ਜੇ ਕਿਸੇ ਦੇ ਪਸ਼ੂ ਨੂੰ ਕੋਈ ਐਸੀ ਨਾਮੁਰਾਦ ਬਿਮਾਰੀ ਲੱਗ ਜਾਏ, ਪੱਟੀ ਵਾਲਿਓ, ਆਪਣੀ ਕਿਸਮਤ ਆਪ ਲਿਖਣ ਵਾਸਤੇ ਤਿਆਰ ਹੋ ਜਾਓ, ਤੁਹਾਨੂੰ ਆਪਣੀ ਇਬਾਰਤ ਆਪ ਲਿਖਣੀ ਪੈਣੀ ਹੈ। ਮੈਂ ਪੱਟੀ ਦੇ ਵਾਸੀਆਂ ਨੂੰ ਸਲਾਮ ਕਰਦਾ ਕਿ ਜੋ ਤੁਸੀਂ ਪਿਛਲੇ ਦਿਨੀਂ ਜੋ ਲੁੱਟਾਂ ਖੋਹਾਂ ਦੇ ਖਿਲਾਫ, ਧਮਕੀਆਂ ਦੇ ਖਿਲਾਫ, ਡਾਕਿਆਂ ਦੇ ਖਿਲਾਫ, ਕਤਲੋ ਗਾਰਤ ਦੇ ਖਿਲਾਫ ਜੋ ਤੁਸੀਂ ਏਕਤਾ ਦਾ ਮੁਜ਼ਾਹਰਾ ਕੀਤਾ ਹੈ, ਮੈਂ ਕਾਂਗਰਸ ਪਾਰਟੀ ਵੱਲੋਂ ਤੁਹਾਨੂੰ ਸਲੂਟ ਕਰਦਾ ਕਿ ਤੁਸੀਂ ਕਮਾਲ ਕਰ ਦਿੱਤੀ ਹੈ। ਤੁਸੀਂ ਆਪ ਮੁਹਾਰਾ ਇਕੱਠ ਕਰਕੇ, ਕਿਉਂਕਿ ਜਦੋਂ ਕੋਈ ਤੁਹਾਡੀ ਬਾਂਹ ਨਾ ਫੜੇ ਤਾਂ ਤੁਸੀਂ ਤਗੜੇ ਹੋ ਕੇ ਆਪ ਆਪਣਾ ਢਿੱਡ ਪਿੱਟਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਤੁਹਾਨੂੰ ਸਲੂਟ ਕਰਦਾ ਔਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਡਟ ਕੇ ਤੁਹਾਡੇ ਨਾਲ ਚੱਲਾਂਗੇ। ਅੱਜ ਦੇ ਇਸ ਗਣਤੰਤਰਤਾ ਦਿਵਸ ਤੇ ਜਿੱਥੇ ਮੈਂ ਸਾਰੇ ਪੱਟੀ ਵਾਸੀਆਂ ਨੂੰ ਵਧਾਈ ਦਿੰਦਾ, ਉੱਥੇ ਕਾਂਗਰਸ ਪਾਰਟੀ ਵੱਲੋਂ ਵਿਸ਼ਵਾਸ ਦਿਵਾਉਣਾ, ਤੁਹਾਡੀ ਜਾਨ, ਤੁਹਾਡੀ ਮਾਲ, ਤੁਹਾਡੀ ਸੁਰੱਖਿਆ, ਤੁਹਾਡੀ ਤਰੱਕੀ, ਤੁਹਾਡਾ ਅਮਨ ਕਾਨੂੰਨ, ਤੁਹਾਡੀ ਖੁਸ਼ਹਾਲੀ ਕਾਂਗਰਸ ਦੀ ਜ਼ਿੰਮੇਵਾਰੀ ਹੈ। ਅਸੀਂ ਆਪਣੀ ਜ਼ਿੰਮੇਵਾਰੀ ਨਿਭਾ ਕੇ ਤੁਹਾਨੂੰ ਸਕੂਨ ਦੇਵਾਂਗੇ, ਤੁਹਾਡੇ ਚਿਹਰਿਆਂ ਤੋਂ ਨਿਰਾਸ਼ਤਾ ਦੂਰ ਕਰਾਂਗੇ, ਤੁਹਾਡੀਆਂ ਅੱਖਾਂ ਵਿੱਚੋਂ ਅੱਥਰੂ ਪੂੰਝਾਂਗੇ, ਤੁਹਾਨੂੰ ਖੁਸ਼ੀਆਂ ਖੇੜੇ ਦਾ ਮਾਹੌਲ ਪੈਦਾ ਕਰਕੇ ਦੇਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸਾਰੇ ਪ੍ਰਬੰਧਕਾਂ ਦਾ ਧੰਨਵਾਦ ਕਰਦਾ, ਸਾਰੇ ਆਗੂ ਸਾਹਿਬਾਨਾਂ ਦਾ ਧੰਨਵਾਦ ਕਰਦਾ, ਸਾਰੀ ਸੰਗਤ ਦਾ ਧੰਨਵਾਦ ਕਰਦਾ ਕਿ ਤੁਸੀਂ ਟਾਈਮ ਕੱਢ ਕੇ ਆਏ ਹੋ। ਔਰ ਇੱਕ ਬੇਨਤੀ ਹੈ, ਆ ਜਿਹੜੀ ਯੂਨੀਵਰਸਿਟੀ, ਗੁਰੂ ਤੇਗ ਬਹਾਦਰ ਲਾ ਯੂਨੀਵਰਸਿਟੀ, ਜਿਹਨੂੰ ਬਣਾਉਣ ਵਾਸਤੇ ਆਪਣੀ ਜ਼ਿੰਮੇਵਾਰੀ ਬਣਦੀ ਹੈ। ਮੈਂ ਇਹਨਾਂ ਨੂੰ ਕਿਹਾ ਸੀ, ਜੇ ਤੁਹਾਨੂੰ ਇਹ ਜੈਲਸੀ ਹੈ, ਇਹ ਕਾਂਗਰਸ ਨੇ ਸ਼ੁਰੂ ਕੀਤੀ ਹੈ, ਤੁਸੀਂ ਆਪਣੇ ਭਾਵੇਂ 50 ਉੱਥੇ ਨੀਂਹ ਪੱਥਰ ਰੱਖ ਲਓ, ਸਾਨੂੰ ਕੋਈ ਇਤਰਾਜ਼ ਨਹੀਂ, ਯੂਨੀਵਰਸਿਟੀ ਬਣਨੀ ਚਾਹੀਦੀ ਹੈ। ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਔਰ ਸਰਕਾਰ ਨੂੰ ਹਲੂਣਨ ਵਾਸਤੇ, ਇਸ ਯੂਨੀਵਰਸਿਟੀ ਨੂੰ ਬਣਾਉਣ ਵਾਸਤੇ ਇੱਕ ਜਨਤਕ ਲਹਿਰ ਖੜ੍ਹੀ ਕਰਨ ਦੀ ਜ਼ਰੂਰਤ ਹੈ। ਉਹਦੇ ਵਾਸਤੇ 13 ਫਰਵਰੀ ਵਾਲੇ ਦਿਨ ਪੱਟੀ ਹਲਕੇ ਵਿੱਚ ਇੱਕ ਬਹੁਤ ਵੱਡੀ ਰੈਲੀ, ਰੋਸ ਰੈਲੀ, ਪ੍ਰੋਟੈਸਟ ਰੈਲੀ 13 ਤਰੀਕ ਨੂੰ ਕੀਤੀ ਜਾਏਗੀ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕਿਸੇ ਨੇ ਮੋਟਰਸਾਈਕਲ ਜਾਂ ਕਾਰਾਂ ਕੂਰਾਂ ਤੇ ਨਹੀਂ, ਵੱਡੇ ਵੱਡੇ ਟਰੈਕਟਰ ਟਰਾਲੇ, ਵੱਡੇ ਵੱਡੇ ਪ੍ਰਬੰਧ ਕਰਕੇ ਉਸ ਰੈਲੀ ਵਿੱਚ ਪਹੁੰਚਣਾ ਹੈ, ਤਾਂ ਕਿ ਸਰਕਾਰ ਨੂੰ ਦੱਸ ਸਕੀਏ ਕਿ ਸਾਨੂੰ ਲੁੱਟਾਂ ਖੋਹਾਂ ਗੁੰਡਾਗਰਦੀ ਨਹੀਂ, ਸਾਨੂੰ ਪੜ੍ਹਾਈ ਚਾਹੀਦੀ, ਅਸੀਂ ਪੜ੍ਹਾਈ ਚਾਹੁੰਦੇ ਹਾਂ ਤੇ ਯੂਨੀਵਰਸਿਟੀ ਕੈਰੋਵਾਲ ਹੀ ਬਣਾ ਕੇ ਰਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।